ਕਾ ਸ੍ਰੀ ਗੁਰੂ ਜੀ ਵਾਹਿਗੁਰੂ ਜੀ ਆ ਪਹਿਲਾ ਵੀਡੀਓ ਦੇਖੋ ਤੁਸੀਂ ਸਾਰੇ ਤੁਸੀਂ ਪੰਜਾਬ ਤੋਂ ਦਿੱਲੀ ਜਾ ਰਹੇ ਹੋ ਤਾਂ ਖਬਰ ਤੁਹਾਡੇ ਵਾਸਤੇ ਹੈ ਕਿਉਂਕਿ ਅੰਬਾਲਾ ਵਿਖੇ ਸ਼ੰਭੂ ਬਾਰਡਰ ਦੇ ਕੋਲ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਬੈਰੀਗੇਟਿੰਗ ਹੀ ਨਹੀਂ ਬਲਕਿ ਉਸ ਦੇ ਵਿੱਚ ਕੰਕਰੀਟ ਤੇ ਵੱਟੇ ਰੱਖ ਕੇ ਪੱਥਰ ਰੱਖ ਕੇ ਉਸ ਦੇ ਵਿੱਚ ਸੀਮਿੰਟ ਤੱਕ ਭਰ ਦਿੱਤਾ ਗਿਆ ਕਿਉਂਕਿ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦੀ ਕਾਲ ਦਿੱਤੀ ਗਈ ਹੈ ਧਰਨਾ ਦੇਣ ਦੀ ਗੱਲ ਕਹੀ ਗਈ ਹੈ ਜਿਸ ਦੇ ਚਲਦਿਆਂ ਹੋਇਆ ਹੁਣ ਸ਼ੰਭੂ ਬਾਰਡਰ ਬੰਦ ਕਰ ਦਿੱਤਾ ਗਿਆ ਜੇਕਰ ਤੁਹਾਡੀ ਫਲਾਈਟ ਹੈ ਤੁਸੀਂ ਦਿੱਲੀ ਜਾਣਾ ਹੈ 에ਰਪੋਰਟ ਜਾਣਾ ਹੈ ਜਾਂ ਦਿੱਲੀ ਤੁਸੀਂ ਕਿਸੇ ਆਪਣੇ ਕੰਮ ਦੇ ਉੱਤੇ ਜਾਣਾ ਤਾਂ ਤੁਹਾਨੂੰ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਜਾਮ ਮਿਲੇਗਾ ਉੱਥੇ ਰਸਤਾ ਪੂਰਾ ਬੰਦ ਕਰ ਦਿੱਤਾ ਗਿਆ ਹੈ ਡਿਵਰਜਨਸ ਕ੍ਰੀਏਟ ਕੀਤੀਆਂ ਗਈਆਂ ਤੁਸੀਂ ਡੇਰਾ ਬਸੀਦ ਵਾਲੇ ਪਾਸੋਂ ਦੀ ਹੁੰਦੇ ਹੋਏ ਜੋ ਹੈ ਉਹ ਤੁਸੀਂ ਦਿੱਲੀ ਵਾਲੇ ਪਾਸੇ ਜਾ ਸਕਦੇ ਹੋ ਜਾਂ ਫਿਰ ਤੁਸੀਂ ਕੁਰਕਸ਼ੇਤਰ ਭਿਓਵਾ ਵਾਲੇ ਪਾਸੋਂ ਦੀ ਦਿੱਲੀ ਵਾਲੇ ਪਾਸੇ ਨੂੰ ਤੁਸੀਂ ਜਾ ਸਕਦੇ ਹੋ ਬੈਟਰ ਹੀ ਹੈ ਕਿ ਤੁਸੀਂ ਅਵੋਇਡ ਕਰੋ ਟ੍ਰੈਵਲ 2 ਦਿਨ ਪਹਿਲਾਂ ਹੀ ਰਸਤਾ ਬੰਦ ਹੋ ਚੁੱਕਿਆ ਹੈ 13 ਨੂੰ ਵੀ ਉੱਥੇ ਵੱਡਾ ਜਮ ਹੋਊਗਾ ਤੁਸੀਂ ਟ੍ਰੇਨ ਲੈ ਸਕਦੇ ਹੋ ਤੁਸੀਂ ਫਲਾਈਟ ਲੈ ਸਕਦੇ ਹੋ ਸ਼ਟਾਫ ਵੀ ਜਿਹੜੀ ਹੈ ਚੰਡੀਗੜ੍ਹ ਤੋਂ ਮਿਲ ਜੂਗੀ ਤਾਂ ਉਹ ਆਲਟਰਨੇਟਿਵ ਤੁਸੀਂ ਜ਼ਰੂਰ ਰੱਖ ਸਕਦੇ ਹੈਗੇ ਹੋ ਪਰ ਜੇ ਮੇਨ ਰੋਡ ਦੀ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਉਹ ਪੂਰਾ ਬੰਦ ਕਰ ਦਿੱਤਾ ਗਿਆ ਹੈ ਤਸਵੀਰਾਂ ਦੇ ਵੀ ਤੁਸੀਂ ਦੇਖ ਵੀ ਰਹੇ ਹੋਗੇ ਕਿs ਤਰੀਕੇ ਨਾਲ ਉੱਥੇ ਬੈਰੀਕੇਡਿੰਗ ਵੀ ਕੀਤੀ ਗਈ ਹੈ ਹਾਲਾਂਕਿ ਬਹੁਤ ਸਾਰੇ ਲੋਕ ਅਜੇ ਵੀ ਹੁਣ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਜਿਹੜੇ ਜਾ ਰਹੇ ਨੇ ਉਹ ਜਮ ਦੇ ਵਿੱਚ ਫਸੇ ਹੋ ਉਹਨਾਂ ਨੂੰ ਜਾਮ ਮਿਲ ਰਿਹਾ ਤਾਂ ਆਪਣਾ ਜੋ ਵੀ ਤੁਸੀਂ ਰਸਤਾ ਆਪਟ ਕਰਨਾ ਹੈ ਦਿੱਲੀ ਤੋਂ ਜੇ ਪੰਜਾਬ ਆਣਾ ਹੈ ਤਾਂ ਵੀ ਔਰ ਪੰਜਾਬ ਤੋਂ ਜੇ ਤੁਸੀਂ ਦਿੱਲੀ ਜਾਣਾ ਹੈ ਤਾਂ ਤੁਹਾਨੂੰ ਸ਼ੰਭੂ ਬਾਰਡਰ ਵਾਲਾ ਰਸਤਾ ਜੋ ਹੈ ਤੁਸੀਂ ਉਹ ਨਾਲ ਲਓ ਔਰ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਇਹ ਜੋ ਵੀਡੀਓ ਚ ਆ ਦੇਖੋ ਜੀ ਅਮੇ ਸਾਹ ਨੇ ਦੇਖੋ ਕਿਵੇਂ ਕਰਿਆ ਰੋੜਾ ਤੇ ਲਾਤਾ ਜਾਮ ਕੇ ਕਿਸਾਨ ਬਣਾ ਅਮੇ ਸਾਹ ਕਹਿੰਦਾ ਹਰਿਆਣੇ ਦੀ ਸਰਕਾਰ ਨੂੰ ਕਿ ਐ ਕਿ ਕਿਸਾਨ ਦਿੱਲੀ ਨਾ ਪਹੁੰਚ ਜਾਣ ਧਾਰਨਾ। ਮੇਰੀ ਗੱਲ ਸੁਣ ਲਓ ਕਿਸਾਨੋ ਐ ਕੀ ਆਪਦੀ ਜੀਸੀਵੀਆਂ ਤਿਆਰ ਕਰ ਲਓ ਐ ਕੀ ਐਵੇਂ ਸਾਦੇ ਧੌਣ ਚ ਕੀਲਾ ਕੱਢਣਾ ਹੀ ਐ ਐ ਕੀ ਕਹਿੰਦੇ ਧਰਨਾ ਪੱਕੀ ਲਾਉਣਾ ਐ ਕੀ ਜਦੋਂ ਤੱਕ ਮੋਦੀ ਮੰਨਦਾ ਨਹੀਂ ਪੱਕੇ ਲਿਖਤੀ ਰੂਪ ਚ ਉਦੋਂ ਤੱਕ ਵਾਪਸ ਨਹੀਂ ਮੁੜਨਾ ਐ ਕੀ ਪੱਕਾ ਧਰਨਾ ਲਾਉਣਾ ਜਦੋਂ ਤੱਕ ਮੋਦੀ ਲਿਖਤੀ ਰੂਪ ਚ ਨਹੀਂ ਦਿੰਦਾ ਆ ਮੇਸਹਾ ਨੂੰ ਇੱਕ ਮੇਰਾ ਰਿਪਲਾਈ ਖੜੇ ਉਦੋਂ ਵੀ ਨਹੀਂ ਜਿ ਖੜੇ ਹੋਣਾਗੇ ਵੀ ਨਹੀਂ ਲੈ ਕੇ ਤੇਰੇ ਬੈਰੀਗੇਟਾਂ ਕੜੀਸ ਕੇ ਲੈ ਜਾਗੇ ਨਾਲ ਟਰੈਕਟਰਾਂ ਦੇ ਜੀਸੀਪੀਆਂ ਕਰੇਨਾਂ ਨਾਲ ਤੇਰੇ ਪਟ ਦਾਂਗੇ ਬੈਰੀਗੇਟ ਨਹੀਂ ਦਿੱਲੀ ਐ ਕੀ ਤਾਂ ਲਾਵਾਂਗੇ ਧਰਨਾ ਪੱਕਾ ਜਦੋਂ ਤੱਕ ਮੋਦੀ ਨਹੀਂ ਮੰਨਦਾ ਲਿਖਤੀ ਰੂਪ ਚ ਉਦੋਂ ਰੰਗਾ ਵੀ ਅੜਿਆ ਸੀ ਹੁਣ ਤੂੰ ਵੀ ਅੜੇਗਾ ਸਾਡੇ ਸਿੰਘਾਂ ਦੀ ਮੂਰੇ ਕੋਈ ਨਹੀਂ ਚੱਲਦਾ ਬਾਹਰ ਇਹ ਕੀ ਬੇਨਤੀ ਆ ਕਿਸਾਨ ਵੀਰਾਂ ਨੂੰ ਠੀਕ ਹੈ ਤੇ ਸਾਰੀ ਜਥੇਬੰਦੀਆਂ ਨੂੰ ਜਦੋਂ ਤੱਕ મોદી ਲਿਖਤੀ ਰੂਪ ਚ ਨਹੀਂ ਦਿੰਦਾ ਉਦੋਂ ਤੱਕ ਪੱਕਾ ਧਰਨਾ ਚੱਲੇ ਜੇ મોદી ਆਵੇਂ ਸਾਡੇ ਤੈਨੂੰ ਸਾਡੇ ਪਿਆਪੇ ਤੋਂ ਇਨੀ ਡਰ ਲੱਗਦਾ ਸਾਨੂੰ ਇੱਕ ਡਿਫਰੈਂਟ ਸਟੇਟ ਬਣਾ ਦੇ ਸਾਨੂੰ ਅਲੱਗ ਬਣਾ ਦੇ ਜਿਹੜੀ ਤੁਕੰਤਾਂ ਕੱਟਣ ਦੀਆਂ ਡਰ ਕਹਿ ਰਹੇ ਆ ਕਿ ਪੰਜਾਬ ਦੇ ਵਾਲੇ ਜਦੋਂ ਵਾਲੇ ਕੰਦਾ ਲਾਜ਼ੂ ਗਿਆ ਸਾਰ ਤੋਂ ਪਹਿਲਾਂ ਧਰ ਦੇ ਲਈ ਉੱਠਦੇ ਨੇ ਤਾਂ ਤਾਂ ਤੋਂ ਆ ਸਾਨੂੰ ਡਿਫਰੈਂਟ ਸਟੇਟ ਬਣਾ ਦੇ ਸਾਨੂੰ ਤਾਂ ਆਪਦਾ ਲਗ ਮਲੁਕ ਮੁਲਕ ਬਣਾ ਦੇ ਅਸੀਂ ਦਾ ਆਪਦਾ ਲਗ ਮਲੁਕ ਮੁਲਕ ਜੀ ਚੰਗੇ ਆ ਅਸੀਂ ਤੇਰੇ ਹਰ ਰੋਜ਼ ਸਾਥੋਂ ਧਰਨੇ ਤੇਰੇ ਲਈ ਲੈ ਜਾਂਦੇ